ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ। ਅੱਜ ਜੀ ਆਪਾਂ ਮੇਰੀ ਭੈਣਾਂ ਵਾਸਤੇ ਇੱਕ ਛੋਟੀ ਜਿਹੀ ਸਿਰਫ ਪੰਜ ਸੱਤ ਮਿੰਟ ਦੀ ਵੀਡੀਓ ਲੈ ਕੇ ਆਏ ਹਾਂ। ਤੇ ਮੇਰੀਆਂ ਭੈਣਾਂ ਬਹੁਤ ਚਿਰ ਤੋਂ ਉਡੀਕ ਕਰਦੀਆਂ ਨੇ ਵੀ ਰੱਖੜੀ ਦਾ ਤਿਉਹਾਰ ਕਦੋਂ ਆਊ, ਕਦੋਂ ਆਊਗੇ। ਤੇ ਲੋ ਜੀ, ਆ ਗਿਆ ਆਪਣਾ ਰੱਖੜੀ ਦਾ ਤਿਉਹਾਰ। ਤੇ ਸਭ ਤੋਂ ਪਹਿਲਾਂ ਤਾਂ ਅੱਜ ਹੈਗੀ ਹੈ ਜੀ ਪੰਦਰਾਂ ਅਗਸਤ। ਪੰਦਰਾਂ ਅਗਸਤ ਦੀ ਸਾਰੀ ਮੇਰੇ ਵੀਰ ਭੈਣ ਭਾਈਆਂ ਨੂੰ ਲੱਖ ਲੱਖ ਵਧਾਈਆਂ। ਤੇ ਦੂਜੀ ਗੱਲ ਜੀ, ਰੱਖੜੀ ਤਿਉਹਾਰ ਵਿੱਚ ਸਾਰੇ ਤਿੰਨ ਦਿਨ ਰਹਿ ਗਏ ਨੇ, ਕਿਉਂਕਿ ਉੱਨੀ ਤਰੀਕ ਦਾ ਰੱਖੜੀ ਦਾ ਤਿਉਹਾਰ ਹੈ। ਤੇ ਜੋ ਇਹ ਰੱਖੜੀ ਦਾ ਤਿਉਹਾਰ ਹੈ, ਮੇਰੀਆਂ ਭੈਣਾਂ ਵਾਸਤੇ ਬਹੁਤ ਖੁਸ਼ਹਾਲੀ ਲੈ ਕੇ ਆਉਂਦਾ। ਤੇ ਮੇਰੀਆਂ ਭੈਣਾਂ ਬਹੁਤ ਮਤਲਬ ਕਿ ਖੁਸ਼ੀ ਦੇ ਨਾਲ ਰੱਖੜੀ ਬੰਨ੍ਹਣ ਜਾਂਦੀਆਂ ਨੇ ਵੀਰ ਆਪਣੇ ਵੀਰਾਂ ਵੀਰਿਆਂ ਦੇ। ਤੇ ਜਿਨ੍ਹਾਂ ਦੇ ਮਤਲਬ ਕਿ ਭਾਈ ਤੇ ਮਤਲਬ ਕਿ ਵੀਰ ਬਾਹਰੇ ਗਏ ਹੋਏ ਨੇ, ਉਹਨਾਂ ਨੂੰ ਬਾਹਰ ਰੱਖੜੀ ਭੇਜਦੀਆਂ ਨੇ ਡਾਕ ਰਾਹੀਂ। ਤੇ ਬਹੁਤ ਮਤਲਬ ਕਿ ਉਤਸ਼ਾਹ ਵਾਲਾ ਤਿਉਹਾਰ ਮਨਾਇਆ ਜਾਂਦਾ ਇਹ ਰੱਖੜੀ ਦਾ ਜੋ ਹੈਗਾ। ਤੇ ਇਹ ਰੱਖੜੀ ਦਾ ਤਿਉਹਾਰ ਜੀ, ਮਤਲਬ ਕਿ ਇਹ ਰੱਖੜੀ ਦਾ ਕੋਈ ਮੁੱਲ ਜਾਂ ਕੋਈ ਕੀਮਤ ਵਗੈਰਾ ਨਹੀਂ ਹੁੰਦੀ ਹੈਗੀ। ਇਹ ਸਿਰਫ ਭਾਈ ਤੇ ਭੈਣ ਦਾ ਪਿਆਰ ਹੀ ਹੁੰਦਾ। ਦੇਖੋ, ਭੈਣ ਕਿਸੇ ਪੈਸੇ ਪੈਸੇ ਧੇਲੇ ਦੀ ਕੋਈ ਭੁੱਖੀ ਨਹੀਂ ਹੁੰਦੀ। ਉਹਨੂੰ ਬਸ ਇੱਦਾਂ ਹੁੰਦਾ ਵੀ ਆਪਣਾ ਭਾਈ ਨਾਲ ਵਧੀਆ ਰਿਸ਼ਤਾ ਬਣਿਆ ਰਹੇ, ਆਣੀ ਜਾਣੀ ਰਹੇ ਤੇ ਭਾਈ ਭੈਣ ਦਾ ਪਿਆਰ ਸਗੋਂ ਦੁੱਗਣਾ ਤਿੱਗਣਾ ਹੋਵੇ ਤੇ ਭਾਈ ਅੱਗੇ ਕੰਮ ਦੇ ਵਿੱਚ ਤਰੱਕੀਆਂ ਕਰੇ। ਭੈਣ ਇਹੀ ਅਰਦਾਸ ਕਰਦੀ ਹੁੰਦੀ ਹੈ ਰੱਖੜੀ ਤੇ। ਤੇ ਬਾਕੀ ਜੀ ਰੱਖੜੀ ਮਤਲਬ ਕਿ ਆਪਾਂ ਐ ਨਹੀਂ ਹੈਗਾ ਵੀ ਆਪਾਂ ਰੱਖੜੀ ਮਹਿੰਗੀ ਤੋਂ ਮਹਿੰਗੀ ਲੈ ਕੇ ਜਾਣਾ ਹੈ। ਜੇ ਆਪਾਂ ਇੱਕ ਖੰਮਣੀ ਦਾ ਧਾਗਾ ਵੀ ਬੰਨ੍ਹ ਦੇਵਾਂਗੇ ਨਾ, ਉਹ ਵੀ ਬਹੁਤ ਮਤਲਬ ਕਿ ਭਾਈ ਇੱਦਾਂ ਸਮਝੂ ਵੀ ਹਾਂ, ਮੇਰੀ ਭੈਣ ਨੇ ਮੇਰੇ ਰੱਖੜੀ ਬੰਨ੍ਹ ਦਿੱਤੀ ਆ। ਤੇ ਬਹੁਤ ਮਤਲਬ ਕਿ ਭਾਈ ਵੀ ਮਤਲਬ ਕਿ ਦੁਆਵਾਂ ਦਿੰਦਾ ਅਤੇ ਭੈਣ ਵੀ ਬਹੁਤ ਜ਼ਿਆਦਾ ਦੁਆਵਾਂ ਦਿੰਦੀ ਹੈ ਵੀ ਤੂੰ ਅੱਗੇ ਵਧੀ, ਤਰੱਕੀਆਂ ਕਰੀ, ਵੱਧ ਤੋਂ ਵੱਧ ਤੇਰਾ ਕੰਮ ਚੜ੍ਹੇ। ਇਹ ਰੱਖੜੀ ਦੇ ਤਿਉਹਾਰ ਤੋਂ ਹੀ ਤਿਉਹਾਰ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜੇ ਇਹ ਸਾਰੇ ਤਿਉਹਾਰ ਨੇ, ਇਹ ਆਪਣੇ ਮਤਲਬ ਕਿ ਲੋਹੜੀ ਤੱਕ ਚੱਲਦੇ ਨੇ ਇਹ। ਬਾਕੀ ਜਦੋਂ ਰੱਖੜੀ ਤੋਂ ਪਹਿਲਾਂ ਤੀਆਂ ਦਾ ਸੰਧਾਰਾ ਆਉਂਦਾ, ਭੈਣਾਂ ਦਾ ਭੈਣਾਂ ਦਾ ਸੰਧਾਰਾ ਲੈ ਕੇ ਆਉਂਦੇ ਨੇ ਵੀਰ ਤੇ ਭਰਜਾਈ। ਤੇ ਬਹੁਤ ਮਤਲਬ ਕਿ ਭੈਣ ਨੂੰ ਵੀ ਚਾਅ ਹੁੰਦਾ ਵੀ ਹਾਂ, ਮੇਰਾ ਸੰਧਾਰਾ ਆ ਗਿਆ। ਇੱਦਾਂ ਹੀ ਭੈਣ ਨੂੰ ਰੱਖੜੀ ਦਾ ਚਾਅ ਹੁੰਦਾ ਵੀ ਮੇਰਾ ਵੀਰ ਜਦ, ਜੇ ਭੈਣ ਤੋਂ ਨਹੀਂ ਜਾਂਦਾ ਤਾਂ ਵੀਰ ਬਣਾ ਕੇ ਲਿਆਉਂਦਾ ਰੱਖੜੀ। ਜੇ ਮਤਲਬ ਕਿ ਵੀਰ ਕੋਲੇ ਟਾਈਮ ਨਹੀਂ ਹੁੰਦਾ ਤੇ ਫਿਰ ਭੈਣ ਬੰਨ੍ਹਣ ਜਾਂਦੀ ਹੈ ਰੱਖੜੀ।
ਤੇ ਜਦੋਂ ਮਤਲਬ ਕਿ ਇੱਕ ਭੈਣ ਰੱਖੜੀ ਬੰਨ੍ਹਣ ਜਾਂਦੀ ਆ, ਉਹਨੂੰ ਕਿੰਨਾ ਚਾਅ ਹੁੰਦਾ ਵੀ ਮੈਂ ਪੇਕੇ ਘਰ ਜਾਊਂਗੀ, ਆਪਣੇ ਮਾਂ ਬਾਪ ਨੂੰ ਮਿਲੂੰਗੀ, ਭਾਈ ਭਰਜਾਈ ਨੂੰ ਮਿਲੂ, ਭਤੀਜੇ ਭਤੀਜੀਆਂ ਨੂੰ ਮਿਲੂ, ਬਹੁਤ ਜ਼ਿਆਦਾ ਚਾਅ ਹੁੰਦਾ। ਤੇ ਇਹ ਰੱਖੜੀ ਦਾ ਤਿਉਹਾਰ ਹੀ ਭੈਣਾਂ ਨੂੰ ਸਭ ਤੋਂ ਵੱਧ ਉਡੀਕ ਹੁੰਦੀ ਆ। ਇਹ ਰੱਖੜੀ ਦੀ ਕੋਈ ਕੀਮਤ ਨਹੀਂ ਹੁੰਦੀ, ਕੋਈ ਮੁੱਲ ਨਹੀਂ ਹੁੰਦਾ, ਇਹ ਅਮੁੱਲ ਹੁੰਦਾ, ਠੀਕ ਹੈ ਜੀ। ਤੇ ਬਾਕੀ ਮਤਲਬ ਕਿ ਤੇ ਜੀ ਇਸ ਰੱਖੜੀ ਦੇ ਤਿਉਹਾਰ ਤੇ ਮੈਂ ਤੁਹਾਡੇ ਨਾਲ ਸਿਰਫ ਦੋ ਲਾਈਨਾਂ ਮਤਲਬ ਕਿ ਰੱਖੜੀ ਦੇ ਗੀਤ ਸੁਣਾਉਣਾ ਚਾਹੁੰਦੀ ਹਾਂ, ਸਿਰਫ ਦੋ ਲਾਈਨਾਂ, ਜ਼ਿਆਦਾ ਨਹੀਂ।
ਜੁਗ ਜੁਗ ਜੀਵੇ ਰੱਬਾ ਮੇਰੇ ਸੋਹਣਾ ਵੀਰ ਪਿਆਰਾ, ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ। ਬਾਪੂ ਦੇ ਦਿਲ ਦਾ ਟੁਕੜਾ ਹੈ ਓ, ਬਾਪੂ ਦੇ ਦਿਲ ਦਾ ਟੁਕੜਾ ਹੈ, ਅੰਬੜੀ ਦੀ ਅੱਖ ਦਾ ਤਾਰਾ। ਜੁਗ ਜੁਗ ਜੀਵੇ ਰੱਬਾ ਮੇਰੇ ਸੋਹਣਾ ਵੀਰ ਪਿਆਰਾ, ਜੁਗ ਜੁਗ ਜੀਵੇ ਰੱਬਾ ਮੇਰੇ ਸੋਹਣਾ ਵੀਰ ਪਿਆਰਾ। ਧੰਨਵਾਦ ਜੀ।
ਲੋ ਜੀ, ਇਹ ਸੀ ਆ ਗਾਣੇ ਦੀਆਂ ਦੋ ਲਾਈਨਾਂ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਤੇ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਗਾਣਾ ਰੱਖੜੀ ਦੇ ਤਿਉਹਾਰ ਤੇ ਕਿੱਦਾਂ ਦਾ ਲੱਗਿਆ। ਤੇ ਇਹ ਗਾਣਾ ਸੀ ਭੈਣ ਦਾ ਵੀਰ ਲਈ ਜੋ ਮੈਂ ਗਾਇਆ, ਸਿਰਫ ਦੋ ਲਾਈਨਾਂ ਨੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਗਾਣਾ, ਤੇ ਛੋਟੀ ਜਿਹੀ ਇਹ ਵੀਡੀਓ ਕਿੱਦਾਂ ਦੀ ਲੱਗੀ। ਚਾਰ ਪੰਜ ਚਾਰ ਕੁ ਮਿੰਟ ਦੀ ਬਣੀ ਆ ਵੱਲ ਤਾਂ ਇਹ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਬਿਲਕੁਲ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਇਸੇ ਤਰ੍ਹਾਂ ਲੈਂਦੇ ਆ ਲੈਂਦੇ ਮਤਲਬ ਕਿ ਲੈ ਕੇ ਆਂਦੇ ਰਹਾਂਗੇ ਹੋਰ ਹੋਰ ਵੀਡੀਓ। ਤੇ ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।